गुरदासपुर बटारा रोड पर स्थित राहुल होम शॉप पर देर रात आग लगने के कारण लाखों का नुकसान हुआ मालिक ने बताया कि रात साढ़े बारह बजे उन्हें फ़ोन आया कि दुकान में आग लगी हुई है जिसके बाद वह जब पहुंचे तो भीषम आग की लपटें दुकान से निकल रही थी बटाला और गुरदासपुर के करीब पंद्रह दमकल विभाग की गाड़ियों ने चार घंटे की बड़ी मशक्कत के बाद आग पर काबू पाया लेकिन तब तक दुकान का सारा सामान जलकर राख हो चुका था ਸਾਢੇ 12 ਵਜੇ ਦੀ ਕਾਲ ਆਈ ਸੀਗੀ ਗਾਰਡ ਦੀ ਵੀ ਧੂਆ ਨਿਕਲ ਰਿਹਾ ਜੀ ਅੰਦਰੋਂ ਤੇ ਉਹ ਸੱਡਨ ਆ ਕੇ ਦੇਖਿਆ ਤੇ ਅੰਦਰ ਜਿਹੜੀਆਂ ਸ਼ਟਰ ਚੋਂ ਉਠਵਾਇਆ ਤੇ ਅੱਗ ਦੀਆਂ ਲਪਟਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ ਇਨ ਬਿਟਵੀਨ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਤੇ ਲਾਈਟ ਵਾਲਿਆਂ ਨੂੰ ਬਿਜਲੀ ਬੋਰਡ ਨੂੰ ਫੋਨ ਕਰਕੇ ਲਾਈਟ ਡੂਟ ਕਟਵਾ ਕੇ ਤੇ ਫਿਰ ਉਹਨਾਂ ਦਾ ਪ੍ਰੋਸੈਸ ਚੱਲਿਆ ਆ ਬਾਕੀ ਟੋਟਲ ਡੈਮੇਜ ਹੈਗਾ ਜੀ ਐਸਐਚ ਵਾਲੇ ਤੇ ਕੋਈ ਸਟਾਕ ਤੇ 70 80 ਲੱਖ ਦਾ ਤੇ ਪਿਆਦਾ ਹੀ ਆ ਸਾਰਾ ਉੱਪਰ ਬਾਕੀ ਸਾਡਾ ਕਈ ਅਨਮਿੱਥੇ ਵੀ ਹੈਗਾ ਆ ਵੀ ਜਿਹੜਾ ਸਾਡੀ ਨੋਟਿਸ ਦੇ ਵੀ ਛੋਟਾ ਛੋਟਾ ਸਮਾਨ ਹੁੰਦਾ ਜਿਵੇਂ ਸਟੇਸ਼ਨਰੀ ਆਈਟਮਾਂ ਨੇ ਕੁਝ ਹੋਰ ਆਈਟਮਾਂ ਨੇ ਟੌਇਜ਼ ਦੇ ਵਿੱਚ ਬਹੁਤ ਛੋਟੀ ਛੋਟੀ ਆਈਟਮਾਂ ਆਉਂਦੀਆਂ ਨੇ ਗਿਫਟ ਆਈਟਮਾਂ ਆਉਂਦੀਆਂ ਨੇ ਸਾਡੀਆਂ ਉਹਨਾਂ ਦਾ ਕੋਈ ਹੈ ਹੀ ਨਹੀਂ ਐ ਵੀ ਅਸੀਂ ਉਹਦੇ 'ਚ ਐਸਟੀਮੇਟ ਲਗਾ ਸਕੀਏ ਅਪਰੋਕਸਿਮੇਟ ਇਹ ਤੇ ਉੱਪਰ ਦਾ ਸਮਾਨ ਹੈ ਬੇਸਮੈਂਟ ਚ ਟੋਟਲ ਲਾਸ ਹੈਗਾ ਜੀ ਥੱਲੇ ਸਟਾਕ ਹੁੰਦਾ ਹੈ ਸਾਰਾ ਇਕੱਠਾ ਜਿਵੇਂ ਕੋਈ ਟੌイズ ਦਾ ਹੈ ਕੋਈ ਸਲਾਈਡਸ ਹੁੰਦੀਆਂ ਨੇ ਆਫਿਸ ਫਰਨੀਚਰ ਹੈ ਜਾਂ ਬੈਡ ਨੇ ਆਫਿਸ ਏਬਲਸ ਨੇ ਚੇਅਰਸ ਆਉਂਦੀਆਂ ਨੇ ਪਲਾਸਟਿਕ ਦੀਆਂ ਤੇ ਸਾਰਾ ਕੁਝ نیچے ਵੀ ਟੋਟਲ ਲਾਸ ਹੋ ਗਿਆ ਹੋਇਆ ਤੇ ਜੇ ਪ੍ਰੈਜੈਂਟ ਦੀ ਗੱਲ ਕਰੀਏ ਤੇ 1.5 ਕਰੋੜ ਦੇ ਲੱਗ ਛਕੇ ਨੁਕਸਾਨ ਹੈਗਾ ਜੀ ਸਾਡਾ ਜੀ ਨਹੀਂ ਪਤਾ ਲੱਗਦਾ ਰੀਜ਼ਨ ਅਜੇ ਤੱਕ ਤੇ ਕਲੀਅਰ ਨਹੀਂ ਹੈ ਜੀ ਸਪਾਰਕ ਹੀ ਵੈਸੇ ਤੇ ਮੀਟਰ ਸਾਡੇ ਆਫ ਹੁੰਦੇ ਨੇ ਬੇਸਮੈਂਟ ਦੇ ਵੀ ਮੀਟਰ ਆਫ ਕਰਕੇ ਜਾਈਦਾ ਆ ਪਿੱਛੇ ਸਿਰਫ ਸ਼ਟਰ ਦੇ ਅੱਗੇ ਵਾਲੀਆਂ ਦੋ ਲਾਈਟਾਂ ਆਨ ਹੁੰਦੀਆਂ ਨੇ ਸਾਡੀਆਂ ਤੇ ਅਜੇ ਪ੍ਰੋਪਰ ਅਸੀਂ ਕਹਿ ਨਹੀਂ ਸਕਦੇ ਸੀ 2:00 ਵਜੇ ਰਾਤ ਘਟਣਾ ਸੀ ਸਾਢੇ 12:00 ਵਜੇ ਦੀ ਫੋਨ ਆਈ ਸੀ ਗਾਰਡ ਦੀ ਤੁਸੀਂ ਕਿੰਨੇ ਵੇ ਪਹੁੰਚੇ ਸੀ ਅਸੀਂ 10 ਮਿੰਟ 'ਚ ਪਹੁੰਚ ਗਏ ਜੇਲ ਰੋਡ ਤੇ ਆਪਣੀ ਰਿਹائش ਹੈ ਜੀ ਉੱਥੋਂ ਆ ਗਏ ਸੀ ਜੇ ਟਾਈਮ ਨਾਲ ਇੱਥੇ ਮੇਰਾ ਨਾਮ ਅਜਮੇਰ ਸਿੰਘ ਫਾਇਰ ਬਗੈਰ ਦਫ਼ਤਰ ਕਰਤਾ ਸਕੂਟ ਡਰਾਈਵਰ ਸਾਨੂੰ 1 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੁੱਗਲ ਜੰਸੀ ਦੇ ਸਾਹਮਣੇ ਅੱਗ ਲੱਗੀ ਹੋਈ ਆ ਅਸੀਂ 1 ਵਜੇ 4 ਮਿੰਟ ਤੇ ਇੱਥੇ ਪਹੁੰਚ ਗਏ ਆ ਜਦੋਂ ਦੇਖਿਆ ਕਿ ਅੱਗ ਜਿਆਦਾ ਹੋਣ ਕਰਕੇ ਆਪਾਂ ਪਹਿਲਾਂ ਇੱਕ ਗੱਡੀ ਫਿਰ ਦੂਸਰੀ ਮਗਾਈ ਫਿਰ ਤੀਸਰੀ ਮਗਾਈ ਨਾਲ ਹੀ ਫਿਰ ਪਟਾਲੇ ਵਾਲਿਆਂ ਨੂੰ ਫੋਨ ਕਰਤਾ ਪਟਾਲੇ ਵਾਲਿਆਂ ਦੀ ਗੱਡੀ ਵੀ ਆ ਗਈੇ ਹੋਣ ਤੋਂ ਲਗਭਗ ਕੋਈ 16 ਤੋਂ 18 ਗੱਡੀਆਂ ਦੇ ਵਿੱਚ ਅੱਜ ਗੱਡੀਆਂ ਲੱਗ ਚੁੱਕੀਆਂ ਪਾਣੀ ਇਹ ਸਿੱਧਕਾ ਦੇ ਪੀੜਾ ਤੁਹਾਨੂੰ ਬਹੁਤ ਮੁਸ਼ਕਲ ਕੱਢਣੀ ਪਈ ਆ ਜੋ ਕਿ ਅੱਗ ਜਿਆਦਾ ਹੋਣ ਕਰਕੇ ਫੋਮ ਦੀ ਅੱਗ ਹੀ ਬੁਝਣ ਦਾ ਨਾ ਹੀ ਨਹੀਂ ਲੈਂਦੀ ਸੀ ਅਫੀਸ਼ਲੇ ਪਿਛੇ ਪਿਛਲੀ ਸਾਈਡ ਵੀ ਗੱਡੀ ਖੜਕੇ ਤੇ ਆਪਣੇ ਸਾਰੇ ਮੁੰਡਿਆਂ ਨੇ ਮੜ ਕੇ ਬੁਝਾਉਂਦੀ ਪੂਰੀ ਕੋਸ਼ਿਸ਼ ਕਰਕੇ ਤੋੜ ਕੇ ਬੁਝਾਈ ਹੈ ਦੇਖ ਕਿੰਨੇ ਘੰਟੇ ਬਾਅਦ ਅੱਗ ਦੂਰ ਲਿਜਾ ਗਿਆ ਆ ਅੱਗ ਤਕਰੀਬਨ 1 ਵਜੇ ਦੀ ਅੱਗ ਲੱਗੀ 5 5:30 6 ਵਜੇ ਤੱਕ ਰਹੀ ਅੱਗ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਜੀ ਉਹਨਾਂ ਦਾ ਹੁਣ ਉਹ ਹੀ ਦੱਸ ਸਕਦੇ ਆ ਕਿ ਨੁਕਸਾਨ ਤੇ ਸਾਰਾ ਹੀ ਹੋ ਗਿਆ ਉੱਪਰ ਵੀ ਬੇਸਮੈਂਟ 'ਚ ਵੀ ਉਹਨਾਂ ਦਾ ਕਾਫੀ ਸਮਾਨ ਸੀ